ਆ ਥੋੜੇ ਦਿਨ ਪਹਿਲਾਂ ਹੋਲਾ ਮਹੱਲਾ ਨਿਕਲ ਕੇ ਗਿਆ 15 ਤਰੀਕ ਨੂੰ, ਤੇ ਆਉਣ ਵਾਲੀ 13 ਤਰੀਕ ਜਿਹੜੀ ਹੈ ਨਾ, ਉਦਣ ਖਾਲਸਾ ਪੰਥ ਦਾ ਪ੍ਰਗਟ ਦਿਵਸ ਮਨਾਇਆ ਜਾਣਾ, ਪ੍ਰਗਟ ਦਿਹਾੜਾ। ਇਹ ਵੀ ਗੱਲ ਚੇਤੇ ਰੱਖੋ, ਕਈ ਵਾਰੀ ਆਪਾਂ ਕਹਿ ਦਿੰਦੇ ਖਾਲਸੇ ਦਾ ਜਨਮ ਦਿਹਾੜਾ ਹੈ। ਨਹੀਂ, ਜਨਮ ਜਿਹਦਾ ਹੁੰਦਾ ਹੈ ਉਹਦੀ ਮੌਤ ਵੀ ਹੁੰਦੀ ਹੈ, ਤੇ ਜਿਹੜਾ ਪ੍ਰਗਟ ਹੁੰਦਾ ਹੈ ਉਹਦੀ ਕਦੇ ਮਰਨ ਦਿਨ ਨਹੀਂ ਆਉਂਦਾ, ਉਹ ਸਦੀਵ ਕਾਲ ਦੁਨੀਆ ਤੇ ਪ੍ਰਗਟ ਰਹਿੰਦਾ ਹੈ। ਚਾਰ ਸ਼ਬਦ ਪ੍ਰਗਟ ਨੇ, ਤੁਸਾਂ ਵੀਰਾਂ ਨੇ ਭੈਣਾਂ ਨੇ ਅੱਧੇ ਨਾਲ ਕਹਿਣੇ ਆ, ਸਤਿਗੁਰ ਨਾਨਕ ਕਹਿ ਦਿਆ ਕਰੋ, ਤੁਹਾਨੂੰ ਤੇ ਆਉਂਦਾ, ਜਿਹਨੂੰ ਢੋਲਕੀਆਂ ਵਜਾ ਕੇ ਪ੍ਰਭਾਤ ਫੇਰੀ ਕੱਢਦੇ ਆ, ਨਗਰ kirtan ਕੱਢਦੇ ਆ, ਤੇ ਜਿਹਨੂੰ ਕਦੇ ਨਾ ਚੇਤਾ ਆਇਆ ਹੋਵੇ ਤੇ ਉਦੋਂ ਤੱਕ ਨਾ ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ, ਕਿਉਂਕਿ ਮੱਠੀਆਂ ਦੀਂਹਦੀਆਂ ਹੁੰਦੀਆਂ ਅਗਲੇ ਪਾਸੇ ਬਰਫੀ, ਵੀ ਸਵੇਰੇ ਸਵਾਤੇ ਪੰਜਾਂ ਸੱਤਾਂ ਘਰਾਂ 'ਚ ਜਾਣਾ ਹੈ ਤੇ ਚਾਹ ਪਾਣੀ ਛਕਣਾ ਹੈ, ਤੇ ਉਦੋਂ ਫਿਰ ਨਾਲ ਨਾਲ ਵਧੋ ਵਧੀ ਵੀ ਆਵਾਜ਼ ਆਪਾਂ ਕੱਢਦੇ, ਇੱਥੇ ਵੀ ਕੱਢਿਆ ਕਰੋ, ਕੋਈ ਨਹੀਂ, ਉੱਚੀ ਸਾਰੀ ਆਖਿਆ ਕਰੋ, ਸਤਿਗੁਰ ਨਾਨਕ ਮਿਟੀ ਧੁੰਦ ਜੱਗ ਗੁਰੂ ਨਾਨਕ ਸਾਹਿਬ ਪ੍ਰਗਟ ਹੋਏ ਐ ਤੇ ਗਏ ਨਹੀਂ ਜੇ।
ਪ੍ਰਗਟਿਆ, ਚਾਨਣ ਹੋਆ।
ਉਹੀ ਜੋਤ ਭਗਤ ਲਹਿਣੇ ਵਿੱਚ ਰੱਖੀ ਤੇ ਸ੍ਰੀ ਗੁਰੂ ਅੰਗਦ ਸਾਹਿਬ ਜੀ ਬਣਾ ਦਿੱਤਾ। ਤੇ ਗੁਰੂ ਅੰਗਦ ਸਾਹਿਬ ਦੇ ਹਿਰਦੇ ਵਾਲੀ ਜੋਤ ਵਡੇਰੀ ਉਮਰ ਦੇ ਭਗਤ ਅਮਰਦਾਸ ਦੇ ਹਿਰਦੇ ਵਿੱਚ ਟਿਕੀ ਤੇ ਮਹਾਰਾਜ ਕਹਿੰਦੇ, ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਉਹ 10 ਸ਼ਰੀਰਾਂ ਵਿੱਚ ਕੰਮ ਕਰਦਿਆਂ ਕਰਦਿਆਂ ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਟਿਕ ਗਈ ਤੇ ਸਾਹਮਣੇ ਬਾਣੀ ਦਾ ਤੇ kirtan ਦਾ ਰੂਪ ਬਣ ਕੇ ਸਦਾ ਦੁਨੀਆ 'ਚ ਬਿਰਾਜ ਗਏ।
ਤੋਹਿ ਬਨ ਆਵੇ।
ਆਏ ਜ਼ਰੂਰ, ਪਰ ਗੁਰੂ ਨਾਨਕ ਸਾਹਿਬ ਗਏ ਨਹੀਂ। ਤੇ ਦੂਜਾ ਕੌਣ ਪ੍ਰਗਟ ਹੈ? ਵਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਤੇ ਤੀਜਾ ਪ੍ਰਗਟ ਕੌਣ ਹੋਇਆ?
ਆਪੇ ਗੁਰ ਚੇਲਾ।
ਪ੍ਰਗਟਿਓ ਖਾਲਸਾ
ਪਰਮਾਤਮ ਕੀ ਮੌਜ।
ਤੇ ਚੌਥਾ ਪ੍ਰਗਟ ਕੌਣ ਹੈ? ਜਦੋਂ ਗਿਆਨੀ ਜੀ ਅਰਦਾਸ ਕਰਦੇ ਆ, ਦੋਹਰਾ ਪੜ੍ਹਦੇ ਆ, ਉਹ ਕਹਿੰਦੇ, ਆਗਿਆ ਭਈ ਅਕਾਲ ਕੀ,
ਤਬੇ ਚਲਾਇਓ ਪੰਥ।
ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਤੇ ਅੱਗੇ ਕੀ ਕਹਿੰਦੇ ਜੀ?
ਗ੍ਰੰਥ।
ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ।
ਗੁਰਾਂ ਕੀ ਦੇਹ।
ਪ੍ਰਗਟ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਹ ਚਾਰ ਸ਼ਬਦ ਪ੍ਰਗਟ ਨੇ। ਤੇ ਚੇਤਾ ਰੱਖਿਓ, ਮੇਰੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਉਹ ਵੀ ਪ੍ਰਗਟ ਹੋਏ ਤੇ ਮਰਦ ਅਗੰਮੜਾ ਵਰਿਆਮ ਅਕੇਲਾ, ਇੱਕੋ ਹੀ, ਉਹਦੇ ਵਰਗਾ ਦੂਜਾ ਕੋਈ ਨਹੀਂ ਸੰਸਾਰ ਵਿੱਚ। ਕ੍ਰਿਸ਼ਮੇ ਬੜੇ ਮਹਾਨ ਕੀਤੇ। 5.5 ਸਾਲ ਪਟਨੇ 'ਚ ਗੁਜ਼ਾਰੇ, ਲਗਭਗ ਜ਼ਿੰਦਗੀ ਦੇ 30 ਸਾਲ ਆਨੰਦਪੁਰ ਸਾਹਿਬ ਗੁਜ਼ਾਰੇ ਤੇ ਬਾਕੀ ਜ਼ਿੰਦਗੀ ਦੇ ਕੋਈ ਹਿੱਸੇ ਨੂੰ ਜੰਗਾਂ ਯੁੱਧਾਂ ਲੜਦਿਆਂ ਨੰਦੇੜ ਦੀ ਧਰਤੀ ਤੱਕ ਸੱਚਖੰਡ ਸ੍ਰੀ ਹਜੂਰ ਸਾਹਿਬ ਜਾ ਕੇ ਸੱਚਖੰਡ ਪਿਆਨਾ ਕੀਤਾ। ਉਮਰ ਕਿੰਨੀ ਹੋਈ? 41 ਸਾਲ 9 ਮਹੀਨੇ ਤੇ 15 ਦਿਨ ਦੀ ਜ਼ਿੰਦਗੀ ਗੁਰੂ ਗੋਬਿੰਦ ਸਿੰਘ ਜੀ ਦੀ ਹੋਈ ਹੈ। ਮੇਰੇ ਕਹਿਣ ਤੋਂ ਭਾਵ ਕਿ 1.75 ਸਾਲ ਉਮਰ ਹੰਢਾਈ ਤੇ 1.75 ਸਾਲਾਂ ਵਿੱਚ ਵੱਡੇ ਕਾਰਜ ਕੀਤੇ। ਆ ਜਿਹੜਾ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਨਾ, ਇਹਦੇ ਵਰਗਾ ਨਾ ਕੋਈ ਕਰਿਸ਼ਮਾ ਕਰ ਸਕਿਆ ਤੇ ਨਾ ਕੋਈ ਆਉਣ ਵਾਲੇ ਸਮੇਂ 'ਚ ਕਰੇਗਾ। ਨਾ ਇਸ ਤੋਂ ਪਹਿਲਾਂ ਇਹ ਘਟਨਾ ਕਦੇ ਹੋਈ ਹੈ ਤੇ ਨਾ ਕੋਈ ਆਉਣ ਵਾਲੇ ਸਮੇਂ 'ਚ ਕਰੇਗਾ। ਇੱਕੋ ਹੀ ਇੱਕ ਸ਼ਖਸੀਅਤ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਹੈ, ਜਿਨ੍ਹਾਂ ਨੇ ਕਰਕੇ ਵਿਖਾਇਆ ਹੈ। ਤੇ ਅਸੀਂ ਮਾਣ ਨਾਲ ਕਹਿੰਦੇ, ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ, ਨਾ ਕੋਈ ਹੋਣਾ, ਨਹੀਂ ਹੋਣਾ ਉਹਨਾਂ ਵਰਗਾ। ਵੈਰਾਗੀ ਵੀ, ਤਿਆਗੀ ਵੀ, ਜਰਨੈਲ ਵੀ, ਜਰਨੈਲਾਂ ਦੇ ਜਰਨੈਲ, ਦਾਨੀਆਂ ਦੇ ਮਹਾਦਾਨੀ। ਕਿਹੜਾ ਹੈ ਜਿਹੜਾ ਬਾਪੂ ਵਾਰ ਦੇਵੇ ਤੇ ਸ਼ੁਕਰ ਮਨਾਵੇ? ਕਿਹੜਾ ਜਿਹੜਾ ਪੁੱਤਾਂ ਦੀਆਂ ਲਾਸ਼ਾਂ ਦੇ ਕੋਲੋਂ ਦੀ ਜੈਕਾਰੇ ਛੱਡਦਾ ਅੱਗੇ ਲੰਘ ਜਾਵੇ ਤੇ ਇੱਕ ਵਾਰ ਵੀ ਅੱਖੋਂ ਹੰਝੂ ਨਾ ਡਿੱਗੇ? ਉਹ ਕਿਹੜਾ ਜਿਹੜਾ ਮਾਛੀਵਾੜੇ ਦੀ ਧਰਤੀ ਵਿੱਚ ਸੁੱਤਾ ਹੋਇਆ ਟਿੰਡ ਦਾ ਸਰ੍ਹਾਣਾ ਲਾ ਕੇ ਕਹਿੰਦਾ ਹੋਵੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ? ਇਹ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਦੇ ਹਿੱਸੇ ਆਇਆ। ਕੌਣ ਹੈ ਜਿਹੜਾ ਸਾਰਾ ਕੁਝ ਵਾਰ ਕੇ ਤੇ ਗਾਉਂਦਾ ਹੋਵੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ? ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਪਾਤਰ ਮਹਾਰਾਜ ਕਹਿੰਦੇ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ। ਤੇ ਅੱਜ ਦਾ ਲੀਡਰ ਕੀ ਕਹਿੰਦਾ ਹੈ? ਅੱਜ ਦਾ ਮੁਖੀਆ ਕੀ ਕਹਿ ਰਿਹਾ ਹੈ? ਉਹ ਕਹਿੰਦਾ ਵੀ ਮੈਂ ਵਸਾਂ। ਉਹ ਤੇ ਆਪਣੇ ਵੱਲ ਨੂੰ ਲਿਆਉਂਦਾ ਨਾ ਗੱਲ ਵੀ ਮੈਂ ਵਸਾਂ ਤੇ ਪੰਥ ਭਾਵੇਂ ਢੱਠੇ ਖੂਹ 'ਚ ਪਵੇ, ਸਾਨੂੰ ਇਹਦੇ ਨਾਲ ਕੀ ਲੱਗੇ? ਮਰ ਜਾਣ ਲੋਕ ਮਰ ਜਾਣ, ਲੁੱਟੇ ਜਾਣ ਲੋਕ ਲੁੱਟੇ ਜਾਣ। ਕਿਸੇ ਦਾ ਪੁੱਤ ਨਸ਼ੇ ਕਰਕੇ ਮਰ ਗਿਆ ਤੇ ਉਹਦਾ ਮਰ ਗਿਆ, ਸਾਡਾ ਕੀ ਗਿਆ? ਸਾਡਾ ਤੇ ਅਮਰੀਕਾ ਪੜ੍ਹਦਾ। ਅੱਜ ਦਾ ਲੀਡਰ ਇਹ ਗੱਲ ਕਹਿੰਦਾ, ਮੈਂ ਕੌਮ ਦਾ ਢਾਡੀ ਹੋਣ ਦੇ ਨਾਤੇ ਤੇ ਸੱਚ ਬਿਆਨ ਕਰਦਾ। ਸਿਆਣੇ ਮਨੁੱਖ ਬੈਠੇ ਐ, ਤੁਸੀਂ ਮੇਰੀ ਗੱਲ ਨੂੰ ਥੋੜ੍ਹੀ ਕਰਕੇ ਬਹੁਤਾ ਸਮਝ ਲਿਓ। ਜੋ ਕੁਝ ਚਾਰ ਚੁਫੇਰੇ ਹੋ ਰਿਹਾ ਨਾ, ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ, ਭੁੱਲਿਆ ਕੋਈ ਵੀ ਨਹੀਂ, ਸਾਰੇ ਸਿਆਣੇ ਆ, ਸੁੱਖ ਨਾਲ ਪੜ੍ਹੇ ਲਿਖੇ। ਅਰਜ਼ ਕਰ ਰਹੇ ਹਾਂ, ਕੌਣ ਹੈ ਜਿਹੜਾ ਇਹ ਗੱਲ ਕਹਿੰਦਾ ਹੋਵੇ, ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਆ ਤੁਹਾਡੀ ਸੁੱਖ ਮੰਗੀ ਗੁਰੂ ਕਲਗੀਧਰ ਪਾਤਸ਼ਾਹ, ਆਪਣੀ ਨਹੀਂ।